ਇਸ ਵੀਡੀਓ ਵਿੱਚ ਆਪਾਂ ਬਣਾਈਆਂ ਜੀ ਕੱਚੀ ਹਲਦੀ ਦੀਆਂ ਪਿੰਨੀਆਂ, ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇ। ਇਹਨਾਂ ਨੂੰ ਬੱਚੇ ਵੀ ਖਾ ਸਕਦੇ ਨੇ, ਬਿਲਕੁਲ ਇਹ ਕੌੜੀ ਨਹੀਂ ਬਣਦੀ ਤੇ ਬਜ਼ੁਰਗ ਵੀ ਖਾ ਕੇ ਆਪਣੀਆਂ ਹੱਡੀਆਂ ਮਜ਼ਬੂਤ ਕਰ ਸਕਦੇ ਨੇ। ਇਸ ਪਿੰਨੀਆਂ ਦੇ ਜਿਹੜੇ ਬੱਚਿਆਂ ਨੂੰ ਵੱਖਰੇ ਫਾਇਦੇ ਨੇ ਤੇ ਬਜ਼ੁਰਗਾਂ ਨੂੰ ਵੱਖਰੇ ਫਾਇਦੇ, ਉਹ ਕਿਹੜੇ ਫਾਇਦੇ ਅੱਗੇ ਆਪਾਂ ਵੀਡੀਓ 'ਚ ਡਿਸਕਸ ਕੀਤੇ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਲੈ ਕੇ ਆਏ ਜੀ ਹਲਦੀ। ਇਹ ਤੁਸੀਂ ਦੇਖ ਸਕਦੇ ਹੋ ਕੱਚੀ ਹਲਦੀ ਆ ਮੇਰੇ ਹੱਥ ਦੇ ਵਿੱਚ, ਤੇ ਇਹਦੀ ਅੱਜ ਆਪਾਂ ਬਣਾਵਾਂਗੇ ਜੀ ਪੰਜੀਰੀ। ਇਹ ਹਲਦੀ ਜਿਹੜੀ ਆ ਸਾਡੇ ਘਰ ਦੀ ਆ, ਤਾਂ ਹੀ ਇੰਨੀ ਇੰਨੀ ਮੋਟੀ ਮੋਟੀ ਆ। ਤੇ ਵੈਸੇ ਜਿਵੇਂ ਤੁਸੀਂ ਹੁਣ ਵੀਡੀਓ 'ਚ ਦੇਖਦੇ ਹੋਵੋਗੇ ਵੀ ਤੁਸੀਂ ਕਹੋਗੇ ਵੀ ਇਹ ਤਾਂ ਸਰਦੀਆਂ ਦੀ ਚੀਜ਼ ਆ ਹਨਾ, ਜ਼ਿਆਦਾ ਜਦੋਂ ਸਰਦੀ ਹੁੰਦੀ ਉਦੋਂ ਆਪਾਂ ਇਹਦੀ ਪੰਜੀਰੀ ਬਣਾਉਂਦੇ ਆ। ਤੇ ਇਹ ਆਪਾਂ ਨੂੰ ਆਰਡਰ ਆਇਆ ਸੀਗਾ ਜੀ ਬਾਹਰੋਂ, ਕਿਉਂਕਿ ਆਪਣੇ ਦੇ ਇੱਧਰ ਗਰਮੀ ਹੋ ਚੁੱਕੀ ਆ ਤੇ ਇਹ ਖੰਨੇ ਤੇ ਰਹਿਣ ਵਾਲੇ ਨੇ ਉਹ, ਤੇ ਉਹਨਾਂ ਨੇ ਅਮਰੀਕਾ ਲੈ ਕੇ ਜਾਣੀ ਆ ਪੰਜੀਰੀ, ਉੱਧਰ ਠੰਡ ਆ ਤੇ ਉਹ ਬਸ ਆਉਣ ਵਾਲੇ ਦੋ ਕੁ ਘੰਟੇ ਤੱਕ ਸਾਡੇ ਕੋਲ। ਉਹਨਾਂ ਦਾ ਆਰਡਰ ਸੀਗਾ ਕਿ ਸਾਨੂੰ ਹਲਦੀ ਦੀ ਪੰਜੀਰੀ ਬਣਾ ਕੇ ਦਿਓ ਜੀ। ਤੇ ਮੈਂ ਸੋਚਿਆ ਚਲੋ ਆਪਾਂ ਵੀਡੀਓ ਵੀ ਨਾਲ ਬਣਾ ਲੈਂਦੇ ਆ, ਤਾਂ ਕਿ ਜਿਹੜੀਆਂ ਘਰ ਬੈਠੀਆਂ ਭੈਣਾਂ ਉਹ ਘਰੇ ਵੀ ਬਣਾ ਸਕਦੀਆਂ ਜੇ ਤੁਸੀਂ ਘਰੇ ਬਣਾਉਣੀ ਹੋਵੇ। ਤੇ ਜੇ ਤੁਸੀਂ ਸਾਡੇ ਕੋਲ ਮੰਗਾਉਣੀ ਹੈ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਆਪਾਂ ਇਹ ਪੰਜੀਰੀ ਤੁਹਾਨੂੰ ਭੇਜ ਸਕਦੇ ਹਾਂ ਜੀ, ਜਿੰਨੇ ਵੀ ਕਿਸੇ ਨੇ ਬਣਾ ਕੇ ਖਾਣੀ ਹੋਵੇ। ਹਲਦੀ ਜਿਹੜੀ ਉਹ ਬਹੁਤ ਹੀ ਗੁਣਕਾਰੀ ਹੁੰਦੀ ਆ, ਕਿਸੇ ਵੀ ਰੂਪ ਦੇ ਵਿੱਚ ਹਲਦੀ ਦਾ ਸੇਵਨ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ। ਵੈਸੇ ਜਿਹੜਾ ਆਪਣਾ ਭਾਰਤ ਆ ਇਹ ਮਸਾਲਿਆਂ ਦਾ ਮਸ਼ਹੂਰ ਆ, ਜਦੋਂ ਆਪਾਂ ਸਬਜ਼ੀਆਂ ਦੇ ਵਿੱਚ ਹਲਦੀ ਮਸਾਲੇ ਪਾਉਂਦੇ ਹਾਂ, ਉਹ ਆਲਰੇਡੀ ਆਪਣੇ ਅੰਦਰ ਉਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਨੇ। ਪਰ ਜਿਵੇਂ ਹੁਣ ਚਾਈਨਾ ਵੱਲ ਆ, ਚਾਹੇ ਹੋਰ ਵੀ ਕਈ ਦੇਸ਼ ਆ ਜਿੱਥੇ ਮਸਾਲਿਆਂ ਦਾ ਬਹੁਤ ਘੱਟ ਸੇਵਨ ਕੀਤਾ ਜਾਂਦਾ ਵਾ, ਤੇ ਇਹ ਜਿਹੜੀ ਹਲਦੀ ਆ ਇਹ ਆਪਦੇ ਵਿੱਚ ਇੰਨੀ ਕੁ ਜ਼ਿਆਦਾ ਗੁਣਕਾਰੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਤੁਸੀਂ ਦੁੱਧ ਦੇ ਵਿੱਚ ਪਾ ਕੇ ਪੀਓ ਤੇ ਜਿਹੜੀ ਕੋਈ ਪੁਰਾਣੀ ਤੋਂ ਪੁਰਾਣੀ ਸੱਟ ਉਹ ਠੀਕ ਹੋ ਜਾਂਦੀ ਹੈ। ਇਹਦੀ ਪੰਜੀਰੀ ਬਣਾ ਕੇ ਤੁਸੀਂ ਖਾਓਗੇ ਤੇ ਤਾਂ ਉਹਦੇ ਨਾਲ ਗੋਡੇ ਗਿੱਟੇ ਜਿਹੜੇ ਆ ਕਈਆਂ ਦੇ ਦੁਖਦੇ ਉਹ ਠੀਕ ਹੋ ਜਾਂਦੇ ਆ। ਹਲਦੀ ਦਾ ਅਚਾਰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ। ਸੋ ਆਪਾਂ ਹਲਦੀ ਦਾ ਅਚਾਰ ਵੀ ਪਹਿਲਾਂ ਬਣਾਇਆ ਤੇ ਪਹਿਲਾਂ ਵੀ ਆਪਾਂ ਇਹ ਹਲਦੀ ਦੀ ਪੰਜੀਰੀ ਬਣਾ ਕੇ ਵੀਡੀਓ ਚੈਨਲ ਤੇ ਪਾਈ ਆ। ਉਦੋਂ ਆਪਾਂ ਉਹਦੇ ਵਿੱਚ ਪਾਇਆ ਸੀਗਾ ਜੀ ਕਣਕ ਦਾ ਆਟਾ। ਤੁਹਾਡੀ ਮਰਜ਼ੀ ਹੈ, ਤੁਸੀਂ ਇਹਦੇ ਵਿੱਚ ਕਣਕ ਦਾ ਆਟਾ ਵੀ ਪਾ ਸਕਦੇ ਹੋ। ਤੇ ਅੱਜ ਆਪਾਂ ਬਣਾਵਾਂਗੇ ਇਹਨੂੰ ਆਪਾਂ ਭੁੱਜੇ ਚਣਿਆਂ ਦੇ ਨਾਲ। ਇਹ ਆਪਣੀ ਅੱਧਾ ਕੁ ਕਿਲੋ ਹਲਦੀ ਆ, ਇਹਦੇ ਵਿੱਚ ਅੱਗੇ ਕਿੰਨਾ ਕਿੰਨਾ ਸਮਾਨ ਪੈਣਾ ਉਹ ਆਪਾਂ ਸਾਰਾ ਤੁਹਾਨੂੰ ਵੀਡੀਓ 'ਚ ਦੱਸਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਹੁਣ ਇਹਨੂੰ ਆਪਾਂ ਛਿੱਲਦੇ ਆਂ, ਫਿਰ ਇਹਨੂੰ ਆਪਾਂ ਕਰਾਂਗੇ ਕੱਦੂਕਸ਼। ਅੱਗੇ ਆਪਾਂ ਕੀ ਕੀ ਕਰਦੇ ਆਂ ਤੁਸੀਂ ਸਾਰਾ ਵੀਡੀਓ 'ਚ ਵੇਖਿਓ। ਹੁਣ ਇਹਨੂੰ ਆਪਾਂ ਛਿੱਲ ਲੈਨੇ ਚੰਗੀ ਤਰ੍ਹਾਂ, ਫਿਰ ਇਸ ਤੋਂ ਬਾਅਦ ਇਹਨੂੰ ਆਪਾਂ ਕੱਦੂਕਸ਼ ਕਰਾਂਗੇ। ਤੇ ਗਲਵਜ਼ ਆਪਾਂ ਤਾਂ ਪਾਏ ਕਿਉਂਕਿ ਜਿਵੇਂ ਤੁਹਾਨੂੰ ਪਤਾ ਬਹੁਤ ਰੰਗ ਵਾਲੀ ਹੁੰਦੀ ਹੈ ਹਲਦੀ, ਹੱਥਾਂ ਦੇ ਉੱਤੇ ਰੰਗ ਜਿਹੜਾ ਵਾ ਉਹ ਹਲਦੀ ਦਾ ਜ਼ਿਆਦਾ ਚੜ੍ਹ ਜਾਣਾ, ਸੋ ਇਸ ਕਰਕੇ ਮੈਂ ਗਲਵਜ਼ ਇਸਤੇਮਾਲ ਕਰ ਰਹੀ ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਏਦਾਂ ਤੇ ਫਿਰ ਇਹਨੂੰ ਆਪਾਂ ਕੱਦੂਕਸ਼ ਕਰਾਂਗੇ। ਤੇ ਹਲਦੀ ਨੂੰ ਆਪਾਂ ਸਾਰੀ ਨੂੰ ਕੱਦੂਕਸ਼ ਕਰ ਲਿਆ। ਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਅੱਧਾ ਕਿਲੋ ਹਲਦੀ ਆ, ਤੇ ਇਹਦੇ ਵਿੱਚ ਆਪਾਂ ਪਹਿਲਾਂ ਪਾਈਆ ਘਿਓ ਪਾਵਾਂਗੇ ਤੇ ਇਹਨੂੰ ਭੁੰਨਾਂਗੇ।
ਥੋੜਾ ਪਹਿਲਾਂ ਘਿਓ ਪਾ ਕੇ ਤੇ ਹਲਦੀ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਂਦੇ ਹਾਂ।
ਤੇ ਹੁਣ ਆਪਾਂ ਹਲਦੀ ਇਹਦੇ ਵਿੱਚ ਪਾ ਦਿੰਨੇ ਆ ਤੇ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਹਲਦੀ ਨੂੰ ਪਹਿਲਾਂ ਭੁੰਨਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਇਹ ਭੁੱਜ ਗਈ ਤਾਂ ਰੰਗ ਚੇਂਜ ਹੋ ਜਾਣਾ। ਹੁਣ ਤੁਸੀਂ ਦੇਖ ਸਕਦੇ ਹੋ ਕਿੱਦਾਂ ਦਾ ਰੰਗ ਆ। ਬਾਅਦ ਚ ਜਦੋਂ ਭੁੱਜੀ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਭੁੰਨਣ ਤੇ ਇਹਨੂੰ ਪੰਜ ਸੱਤ ਮਿੰਟ ਲੱਗ ਜਾਂਦੇ ਆ ਤੇ ਥੱਲੇ ਵੀ ਬਹੁਤ ਲੱਗੂਗੀ। ਇਹ ਥੋੜਾ ਜਿਹਾ ਕੰਮ ਔਖਾ ਵਾ, ਬਾਕੀ ਇਸ ਤੋਂ ਅੱਗੇ ਬਹੁਤ ਸੌਖੇ ਕੰਮ ਉਹ ਅੱਗੇ ਆਪਾਂ ਤੁਹਾਨੂੰ ਦੱਸਦੇ।
ਜਿੰਨਾ ਚਿਰ ਹਲਦੀ ਭੁੱਜਦੀ ਆ, ਓਨਾ ਚਿਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਆਪਾਂ ਇਹਦੇ ਵਿੱਚ ਹੋਰ ਕਿਹੜਾ ਕਿਹੜਾ ਸਮਾਨ ਪਾ ਰਹੇ ਹਾਂ। ਜਿਵੇਂ ਅੱਧਾ ਕਿਲੋ ਆਪਾਂ ਹਲਦੀ ਲਈਏ ਤੇ ਅੱਧਾ ਕਿਲੋ ਇਹਦੇ ਵਿੱਚ ਪਾਵਾਂਗੇ ਆਪਾਂ ਚਣੇ। ਤੁਸੀਂ ਚਾਹੋ ਤੇ ਇਹਦੇ ਵਿੱਚ ਆਟਾ ਵੀ ਪਾ ਸਕਦੇ ਹੋ। ਤੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਜੁੱਟ, ਇਹਨੂੰ ਆਪਾਂ ਕੱਦੂਕਸ਼ ਕਰਕੇ ਪਾਵਾਂਗੇ, ਇਹ ਆਪਸ਼ਨਲ ਆ ਤੁਹਾਡੇ ਵਾਸਤੇ। ਤੇ ਇਹ ਹੈਗੇ ਆ ਜੀ ਮਗਜ, ਇਹ ਤਿਲ ਤੇ ਇਹ ਬਦਾਮ। ਇਹਨਾਂ ਚ ਜੋ ਵੀ ਇੱਛਾ ਤੁਹਾਡੀ, ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਸਿੰਪਲ ਵੀ ਹਲਦੀ ਦੀ ਤੁਸੀਂ ਪਿੰਨੀ ਬਣਾਓਗੇ ਤਾਂ ਵੀ ਬਹੁਤ ਟੇਸਟੀ ਲੱਗੂ। ਤੇ ਅੱਧਾ ਕਿਲੋ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਸ਼ੱਕਰ ਤੇ ਅੱਧਾ ਕਿਲੋ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇਹ ਘਿਓ। ਇਹ ਸਾਹੀਵਾਲ ਘਿਓ ਵਾ, ਇਹ ਥੋੜਾ ਜਿਹਾ ਇੱਥੇ ਠੰਡਾ ਘੱਟ ਹੁੰਦਾ, ਇਸ ਕਰਕੇ ਥੋੜਾ ਵੱਧ ਪੈਂਦਾ। ਜੇ ਤੁਹਾਡਾ ਥੋੜਾ ਘੱਟ ਪਵੇ ਤੇ ਤੁਸੀਂ ਘੱਟ ਵੀ ਪਾ ਸਕਦੇ ਹੋ। ਤੇ ਹਲਦੀ ਆਪਾਂ ਭੁੰਨ ਕੇ ਤੇ ਫਿਰ ਆਪਾਂ ਬਾਕੀ ਸਾਰਾ ਮਟੀਰੀਅਲ ਇਹਦੇ ਵਿੱਚ ਰਲਾਉਣਾ ਵਾ। ਇਹ ਸਾਰਾ ਸਮਾਨ ਆਪਾਂ ਤੁਹਾਨੂੰ ਦੱਸਿਆ ਵਾ ਵੀ ਜੇ ਤੁਸੀਂ ਘਰੇ ਬਣਾਉਣੀ ਹੋਵੇ ਪੰਜੀਰੀ। ਤੇ ਹੁਣ ਆਪਾਂ ਇਹਨੂੰ ਹਲਦੀ ਨੂੰ ਭੁੰਨ ਲੈਂਦੇ ਹਾਂ। ਤੇ ਆਪਣੀ ਹੁਣ ਹਲਦੀ ਭੁੱਜ ਚੁੱਕੀ ਆ। ਥੋੜਾ ਜਿਹਾ ਦੇਖੋ ਕਲਰ ਜ਼ਿਆਦਾ ਮੇਰਾ ਚੇਂਜ ਹੋ ਗਿਆ, ਕਿਉਂਕਿ ਇਹ ਆਪਣੀ ਲੋਹੇ ਦੀ ਕੜਾਈ ਆ। ਜੇ ਤੁਸੀਂ ਦੂਜੀ ਕੜਾਈ ਵਰਤਦੇ ਹੋਗੇ ਇੰਨਾ ਨਹੀਂ, ਬਸ ਥੋੜਾ ਲਾਲ ਹੋ ਜਾਂਦੀ। ਤੇ ਇੱਕ ਦੂਜੀ ਨਿਸ਼ਾਨੀ ਇਹਦੀ ਵੀ ਦੇਖੋ ਇਹ ਘਿਓ ਛੱਡਣ ਲੱਗ ਪਈ ਆ। ਜਿਵੇਂ ਆਪਣਾ ਤੜਕਾ ਭੁੱਜ ਜਾਂਦਾ ਤੇ ਘਿਓ ਛੱਡ ਦਿੰਦਾ, ਸੋ ਇਸੇ ਤਰ੍ਹਾਂ ਵੀ ਘਿਓ ਛੱਡਣ ਲੱਗ ਪਈ ਆ। ਇਹਦੇ ਵਿੱਚ ਹੁਣ ਬਾਕੀ ਦਾ ਬਚਿਆ ਜਿਹੜਾ ਘਿਓ ਵੀ ਆਪਾਂ ਪਾ ਦਾਂਗੇ। ਇੱਥੇ ਆਪਾਂ ਸਾਰਾ ਕੁਝ ਇਹਦੇ ਵਿੱਚ ਮਿਕਸ ਕਰ ਦੇਣਾ। ਜੇ ਤੁਸੀਂ ਆਟਾ ਪਾ ਰਹੇ ਹੋ ਤੇ ਆਟੇ ਨੂੰ ਪਹਿਲਾਂ ਸੁੱਕਾ ਵੀ ਭੁੰਨ ਸਕਦੇ ਹੋ ਤੁਸੀਂ ਵੱਖਰਾ, ਤੇ ਨਹੀਂ ਤੇ ਵੱਖਰਾ ਤੁਸੀਂ ਉਹਨੂੰ ਘਿਓ ਪਾ ਕੇ ਥੋੜਾ ਜਿਹਾ ਭੁੰਨ ਲੈਣਾ, ਜਿੱਦਾਂ ਵੀ ਤੁਹਾਡੀ ਇੱਛਾ, ਕਿਉਂਕਿ ਭੁੱਜੇ ਜਿਹੜੇ ਚਨੇ ਆ ਇਹ ਪਹਿਲਾਂ ਆਲਰੇਡੀ ਭੁੱਜੇ ਹੁੰਦੇ ਆ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਇੱਕ ਖੋਪਾ ਜਿਹੜਾ ਆਪਾਂ ਵਿਖਾਇਆ ਸੀ ਤੁਹਾਨੂੰ ਨਾਰੀਅਲ, ਇਹਨੂੰ ਆਪਾਂ ਕੱਦੂਕਸ਼ ਕਰ ਲਿਆ। ਤੇ ਨਾਲ ਹੀ ਪਾਵਾਂਗੇ ਆਪਾਂ ਮਗਜ ਤੇ ਥੋੜੇ ਜਿਹੇ ਪਾਵਾਂਗੇ ਇਹਦੇ ਵਿੱਚ ਆਪਾਂ ਤਿਲ ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਇੱਕ ਕੁੱਟ ਕੇ ਬਦਾਮ। ਸਪੈਸ਼ਲੀ ਮੈਡਮ ਨੇ ਸਾਨੂੰ ਦੱਸਿਆ ਕਿ ਸਾਰਾ ਸਮਾਨ ਜਿਹੜਾ ਇਹਦੇ ਵਿੱਚ ਦਰੜ ਫੜ ਕਰਕੇ ਪਾਉਣਾ ਤੇ ਨਾਲ ਇਹਦੇ ਵਿੱਚ ਸਾਹੀਵਾਲ ਘਿਓ ਪਾਉਣਾ।
ਉਹਨੇ ਗਜਰੇਲਾ ਨਹੀਂ ਲੱਗ ਰਿਹਾ ਜਿਵੇਂ ਗਜਰੇਲਾ ਬਣ ਗਿਆ ਹੁੰਦਾ।
ਹਾਂ ਹਾਂ ਹਾਂ, ਗਜਰੇਲਾ ਉਹ ਕੱਦੂਕਸ਼ ਚ ਕੀਤੀ ਨਾ ਆਪਾਂ ਹਲਦੀ। ਤੇ ਥੋੜੇ ਜਿਹੇ ਡਰਾਈ ਫਰੂਟ ਭੁੰਨਣ ਤੋਂ ਬਾਅਦ ਚ ਆਪਾਂ ਇਹਦੇ ਵਿੱਚ ਪਾ ਦਾਂਗੇ ਛੋਲਿਆਂ ਦਾ ਆਟਾ। ਥੋੜਾ ਥੋੜਾ ਪਾ ਕੇ ਆਪਾਂ ਇਹਨੂੰ ਪਹਿਲਾਂ ਮਿਕਸ ਕਰਦੇ। ਤੇ ਬਾਕੀ ਦਾ ਬਚਿਆ ਵੀ ਆਪਾਂ ਪਾ ਦਾਂਗੇ। ਇਹ ਕਾਰਨ ਆ ਵੀ ਹੌਲੀ ਹੌਲੀ ਪਾ ਕੇ ਨਾਲ ਨਾਲ ਮਿਕਸ ਕਰੀ ਜਾਓ ਵੀ ਤਾਂ ਕਿ ਇਹਦੇ ਵਿੱਚ ਗੱਠਾਂ ਜਿਹੀਆਂ ਨਾ ਵੱਜਣ। ਤੇ ਨਾਲੇ ਇਹਦੇ ਨਾਲ ਇੰਨਾ ਵਾ ਵੀ ਤੁਹਾਨੂੰ ਹਿਸਾਬ ਕਿਤਾਬ ਲੱਗ ਜਾਊਗਾ ਵੀ ਇਹਦੇ ਵਿੱਚ ਚਨੇ ਕਿੰਨੇ ਕੁ ਹੋਰ ਪਾਉਣੇ ਆ, ਆਟਾ ਕਿੰਨਾ ਕੁ ਪਾਉਣਾ ਵਾ, ਘਿਓ ਦਾ ਹਿਸਾਬ ਕਿਤਾਬ ਲੱਗ ਜਾਊ। ਤੇ ਹੁਣ ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਚ ਆਪਾਂ ਲਾਸਟ ਤੇ ਪਾ ਦਾਂਗੇ ਇਹਦੇ ਵਿੱਚ ਸ਼ੱਕਰ। ਆਪਾਂ ਹਰ ਇੱਕ ਪੰਜੀਰੀ 'ਚ, ਹਰ ਇੱਕ ਪਿੰਨੀ 'ਚ ਸ਼ੱਕਰ ਹੀ ਪਾਉਨੇ ਆ। ਗੁੜ ਪਾ ਲਓ, ਸ਼ੱਕਰ ਪਾ ਲਓ, ਚੀਨੀ ਬਿਲਕੁਲ ਅਸੀਂ ਇਸਤੇਮਾਲ ਨਹੀਂ ਕਰਦੇ ਇਹਦੇ ਵਿੱਚ। ਇਹ ਜਿਹੜੀ ਸ਼ੱਕਰ ਆ, ਇਹਦਾ ਧੁੱਪ ਕਰਕੇ ਰੰਗ ਇਸ ਤਰ੍ਹਾਂ ਦਾ ਆ ਰਿਹਾ। ਬਾਕੀ ਇਹ ਦੇਸੀ ਸ਼ੱਕਰ ਆ, ਸਾਡੀ ਆਪਦੀ ਨਿਗਰਾਨੀ ਹੇਠ ਅਸੀਂ ਬਣਾ ਕੇ ਲੈ ਕੇ ਆਉਂਦੇ ਆ।
ਵੀ ਬਣਾਉਂਦੇ ਨਹੀਂ ਅਸੀਂ, ਐਵੇਂ ਆਖੀਏ ਘਰੇ ਨਹੀਂ ਬਣਾਉਂਦੇ ਅਸੀਂ, ਜਿਹਦੇ ਕੋ ਆਪਣੇ ਘਰ ਵਰਤਣ ਵਾਸਤੇ ਲੈਂਦੇ ਹਾਂ ਗੁੜ ਸ਼ੱਕਰ, ਉਹਦੇ ਕੋਲ ਜਾ ਕੇ ਹੀ ਅਸੀਂ ਬਣਵਾ ਕੇ ਲੈ ਕੇ ਆਉਂਦੇ ਹਾਂ, ਦੱਸ ਕੇ ਲੈ ਕੇ ਆਉਂਦੇ ਹਾਂ ਕਿ ਸਾਨੂੰ ਇਹੋ ਜਿਹੀ ਚੀਜ਼ ਚਾਹੀਦੀ ਆ ਤੇ ਉਹ ਸਾਨੂੰ ਬਣਾ ਕੇ ਦਿਓ। ਤੇ ਲਓ ਜੀ, ਆਪਣੀ ਪੰਜੀਰੀ ਜਿਹੜੀ ਹੈ ਇਹ ਬਣ ਕੇ ਰੈਡੀ ਹੋ ਚੁੱਕੀ ਹੈ ਹਲਦੀ ਦੀ, ਬਟ ਆਪਾਂ ਇਹਦੀ ਪੰਜੀਰੀ ਨਹੀਂ ਇਹਦੀਆਂ ਬਣਾਉਣੀ, ਆਪਾਂ ਪਿੰਨੀਆਂ। ਤੇ ਹੁਣ ਥੋੜਾ ਜਿਹਾ ਠੰਡਾ ਉੱਤੇ ਦੀਆਂ ਪਿੰਨੀਆਂ ਵੱਟਾਂਗੇ ਆਪਾਂ, ਕਿਉਂਕਿ ਉਹਨਾਂ ਦਾ ਆਰਡਰ ਜਿਹੜਾ ਪਿੰਨੀਆਂ ਦਾ। ਬੜੇ ਸਿੰਪਲ ਤੇ ਸੌਖੇ ਤਰੀਕੇ ਨਾਲ ਬਣ ਜਾਂਦੀ ਆ, ਬਸ ਇੰਨਾ ਵੀ ਥੋੜਾ ਹਲਦੀ ਨੂੰ ਭੁੰਨਣ ਤੇ ਜ਼ੋਰ ਲੱਗਦਾ, ਥੋੜਾ ਜਿਹਾ ਥੱਲੇ ਵੀ ਲੱਗਦੀ ਹੈ ਹਲਦੀ। ਤੇ ਲਓ ਜੀ, ਆਪਾਂ ਸਾਰੀਆਂ ਪਿੰਨੀਆਂ ਵੀ ਇਹਦੀਆਂ ਤਿਆਰ ਕਰ ਲਈਆਂ। ਤੇ ਇਹ ਇਸ ਰੰਗ ਦੀਆਂ ਤਾਂ ਬਣੀਆਂ ਕਿ ਇਹਦੇ ਵਿੱਚ ਆਪਾਂ ਛਿਲਕੇ ਵਾਲੇ ਭੁੱਜੇ ਛੋਲੇ ਪਾਏ ਆ। ਜੇ ਤੁਸੀਂ ਆਟਾ ਪਾਓਗੇ ਤੇ ਫਿਰ ਥੋੜੀਆਂ ਜ਼ਿਆਦੀਆਂ ਯੈਲੋ ਬਣਨਗੀਆਂ ਤੇ ਬਹੁਤ ਹੀ ਜ਼ਿਆਦੀਆਂ ਟੇਸਟੀ ਬਣੀਆਂ, ਕਿਉਂਕਿ ਆਪਾਂ ਮਿੱਠਾ ਵੇਖ ਲੈਂਦੇ ਹੁੰਦੇ ਹਾਂ ਕੋਈ ਵੀ ਪੰਜੀਰੀ ਹੋਵੇ। ਜੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਜ਼ਿਆਦੀਆਂ ਟੇਸਟੀ ਬਣਨੀਆਂ, ਪਤਾ ਨਹੀਂ ਲੱਗਣਾ ਤੁਹਾਡੇ ਬੱਚਿਆਂ ਨੂੰ ਵੀ ਕਿ ਤੁਸੀਂ ਹਲਦੀ ਦੀਆਂ ਪਿੰਨੀਆਂ ਬਣਾਈਆਂ ਕਿ ਕਾਹਦੀਆਂ ਬਣਾਈਆਂ, ਇੰਨੀਆਂ ਕੁ ਜ਼ਿਆਦੀਆਂ ਟੇਸਟੀ ਆ। ਸਾਡੀ ਗੁੱਡੂ ਬੜੇ ਆਰਾਮ ਨਾਲ ਖਾ ਲੈਂਦੀ ਹੈ ਕਿਉਂਕਿ ਇਹਦੇ ਵਿੱਚ ਕੌੜਾਪਣ ਬਿਲਕੁਲ ਨਹੀਂ ਆਉਂਦਾ। ਤੇ ਇਸ ਪਿੰਨੀ ਇੱਕ ਖਾਣ ਦੇ ਫਾਇਦੇ ਹੀ ਫਾਇਦੇ ਆ। ਤੁਸੀਂ ਸਵੇਰੇ ਗਰਮ ਦੁੱਧ ਦੇ ਨਾਲ ਇੱਕ ਪਿੰਨੀ ਖਾਓਗੇ ਤੇ ਤੁਹਾਡੀਆਂ ਹੱਡੀਆਂ ਜਿਹੜੀਆਂ ਉਹ ਲੋਹੇ ਵਾਂਗੂ ਮਜ਼ਬੂਤ ਹੋ ਜਾਣਗੀਆਂ। ਤੇ ਉਹਦੇ ਨਾਲ ਨਾਲ ਜਿੰਨੇ ਵੀ ਤੁਹਾਡੇ ਜੋੜਾਂ ਦੇ ਦਰਦ ਆ, ਚਾਹੇ ਤੁਹਾਡੇ ਗੋਡਿਆਂ 'ਚ ਦਰਦ ਨਿਕਲਦੀ ਹੈ, ਚਾਹੇ ਮੋਢਿਆਂ 'ਚ ਦਰਦ ਨਿਕਲਦੀ ਹੈ, ਚਾਹੇ ਕਮਰ ਦਰਦ ਆ, ਉਹ ਸਾਰੇ ਦਰਦ ਜਿਹੜੇ ਇਸ ਇੱਕ ਪਿੰਨੀ ਖਾਣ ਦੇ ਨਾਲ ਠੀਕ ਹੋ ਸਕਦੇ ਆ। ਸੋ ਤੁਸੀਂ ਇਹਨੂੰ ਕਿਸ ਤਰ੍ਹਾਂ ਬਣਾਉਣਾ ਉਹ ਆਪਾਂ ਸਾਰਾ ਵੀਡੀਓ 'ਚ ਦੱਸਿਆ ਵਾ, ਤੇ ਤੁਸੀਂ ਇਹਨੂੰ ਘਰੇ ਵੀ ਤਿਆਰ ਕਰ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਮੰਗਾਉਣੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਕਿਉਂਕਿ ਸਾਡਾ ਤੇ ਇਹ ਕੰਮ ਹੀ ਹੈ, ਤੁਹਾਨੂੰ ਪਤਾ ਆਪਾਂ ਹਰ ਕਿਸਮ ਦੀ ਪੰਜੀਰੀ, ਹਰ ਕਿਸਮ ਦਾ ਅਚਾਰ ਘਰੇ ਤਿਆਰ ਕਰਦੇ ਹਾਂ ਤੁਹਾਡੇ ਆਰਡਰ ਤੇ। ਸੋ ਉਹਨਾਂ ਨੇ ਆਪ ਨਾਲ ਲੈ ਕੇ ਜਾਣਾ, ਵੈਸੇ ਆਪਾਂ ਵੀ ਜਿਹੜੀ ਹੈ ਉਹ ਡਿਲੀਵਰੀ ਭੇਜ ਦਿੰਦੇ ਹਾਂ ਬਾਹਰ, ਚਾਹੇ ਅਮਰੀਕਾ ਭੇਜਣੀ ਹੋਵੇ, ਕੈਨੇਡਾ, ਆਸਟ੍ਰੇਲੀਆ, ਕਿਤੇ ਵੀ ਭੇਜਣੀ ਹੋਵੇ, ਆਪਾਂ ਹਰ ਕਿਸਮ ਦੀ ਪੰਜੀਰੀ, ਅਚਾਰ ਜਿਹੜੇ ਆਪਾਂ ਡਿਲੀਵਰ ਕਰ ਦਿੰਦੇ ਹਾਂ ਬਾਹਰ। ਸੋ ਇਹ ਛੋਟੀ ਜਿਹੀ ਵੀਡੀਓ ਸੀਗੀ ਹਲਦੀ ਦੀ ਪੰਜੀਰੀ ਦੀ। ਸੋ ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ। ਤੇ ਹਲਦੀ ਦੀਆਂ ਪਿੰਨੀਆਂ ਤੇ ਸਾਰਾ ਸਮਾਨ ਆ ਦੇਖੋ ਆਪਾਂ ਪੈਕ ਕਰ ਦਿੱਤਾ ਤੇ ਭਾਜੀ ਲੈਣ ਵਾਸਤੇ ਆ ਗਏ ਸੀ, ਜਿਵੇਂ ਆਪਾਂ ਤੁਹਾਨੂੰ ਦੱਸਿਆ। ਤੇ ਭਾਜੀ ਭਾਂਡੇ ਦੇਖ ਰਹੇ ਸੀਗੇ ਵੀ ਮੈਂ ਭਾਂਡੇ ਦੇਖਣੇ ਆ ਕਿਹੜੇ ਕਿਹੜੇ, ਸੋ ਦੇਖਦੇ ਜਿਹੜਾ ਇਹਨਾਂ ਨੂੰ ਪਸੰਦ ਹੈ।
ਹਾਂ ਹਾਂਜੀ।
ਤੇ ਬਾਕੀ ਸਮਾਨ ਆ ਸਾਰਾ ਪੈਕ ਕਰਤਾ ਇਹਨਾਂ ਦਾ, ਅਚਾਰ ਤੇ ਜਾ ਕੇ ਖਾਣਗੇ। ਤੇ ਪਿੰਨੀਆਂ ਖਵਾਤੀਆਂ ਸੀ ਇੱਥੇ, ਕਿੱਦਾਂ ਦੀਆਂ ਲੱਗੀਆਂ ਪਿੰਨੀਆਂ?
ਹਾਂਜੀ, ਬਹੁਤ ਵਧੀਆ ਲੱਗੀ, ਬਹੁਤ ਬਹੁਤ ਵਧੀਆ ਲੱਗੀ।
ਵਧੀਆ ਲੱਗੀਆਂ ਜੀ, ਚਲੋ ਧੰਨਵਾਦ ਜੀ ਤੁਹਾਡਾ।
ਹਾਂਜੀ।